ਐ ਵੀ ਅਸੀਂ ਚੱਲੇ ਆਂ ਅੱਜ ਕਿੱਥੇ ਜਾਣਾ ਜੀ?
ਉਹ ਬਰੀਕ ਨਹੀਂ ਮਾਰਦੀ ਬਾਹਰੋਂ
ਅੱਜ ਚੱਲਦੇ ਆਪਾਂ ਲੌਂਗੋਵਾਲ ਘੁੰਮਣ।
ਲੌਂਗੋਵਾਲੇ ਜਾਣਾ ਕਾਦੇ ਵਾਸਤੇ?
ਥੋੜਾ ਜਿਹਾ ਇੱਧਰ ਨੂੰ ਕਰਨਾ ਹੈ
ਬਸ ਕੋਈ ਡਿਸਕਸ ਕਰਕੇ ਆਉਣੀ ਹੈ ਕਿਸੇ ਚੀਜ਼ ਦੀ।
ਅੱਛਾ।
ਹੋਰ ਵੀ ਥੋੜਾ ਜਿਹਾ ਇੱਧਰ ਨੂੰ
ਇਸ ਬੰਦੇ ਨੂੰ ਮਿਲਣਾ।
ਠੀਕ।
ਕਰਕੇ
ਲੈ ਬਈ ਆ ਗਵਾਂਢੀ ਆ ਸਿਰ ਤੇ ਹੱਥ ਧਰਾ ਰਿਹਾ। ਕਹਿੰਦਾ ਮੈਂ ਤੇਰੇ ਕਹਿੰਦਾ ਮੈਂ ਤੇਰੇ ਵਰਗਾ ਬਣ ਜਾ।
ਗੁਰੂ ਆ ਮੇਰੇ ਗੁਰੂ
ਦੇਖੋ ਬਣੂਗਾ ਕਿ ਨਾ ਕਿੰਨਾ ਟਾਈਮ ਲੱਗ ਜੂ?
ਹੂੰ ਦੱਸੂ ਚਾਚਾ ਹੀ ਦੱਸੂਗਾ ਚਾਚਾ ਲਾ ਦਊਂ ਤਾਂ ਦੱਸ ਚਾਚੇ ਗੌਰ ਕਰ
ਹੈਂ।
ਲੱਗ ਜੂ ਟਾਈਮ ਤਾਂ ਖਾ ਜ਼ਿੰਦਗੀ ਟਾਈਮ ਖਾਊ ਹਲੇ।
ਓਏ ਉਹਦੇ ਵਾਸਤੇ ਖਿੱਚ ਪੋਸਟਰ ਵਾਸਤੇ ਫੋਟੋ ਖਿੱਚ ਲੈ ਇਹਦੇ ਨਾਲ ਮਨਦੀਪ ਤੋਂ ਖਿਚਾ ਲਾ ਪੋਸਟਰ ਵਾਸਤੇ ਉਹ ਲਾਵਾਂਗੇ
ਕਿਹੜੇ ਹਿਸਾਬ ਨਾਲ ਲੱਸਣ ਨੇ? ਇਹ ਬੰਦਾ ਉਹ ਆ ਬਈ ਜਿਹੜਾ 12 ਵਜੇ ਉੱਠਦਾ।
ਇਹ ਨਹੀਂ ਮੈਂ ਨਹੀਂ
ਓਏ ਇਹ ਆ ਗੱਲ
ਆਹਾ ਆ
ਇਹ ਆ।
ਓਏ ਉਹ ਤੋਂ ਪੋਸਟਰ ਵਾਸਤੇ ਫੋਟੋ ਕਰਾ ਲਾ
ਬੰਦਾ 12
ਹੈ?
ਬੜੀ ਬੜੀ ਤੋਂ ਪੋਸਟਰ
ਵਜੇ ਉੱਠਦਾ ਇਹ।
ਪੋਸਟਰ
ਵਾਸਤੇ ਫੋਟੋ
ਇਹ ਜਿਹੜਾ ਆਪਾਂ ਬਈ ਪਿਛਲੇ
ਵਾਸਤੇ ਫੋਟੋ ਖਿੱਚਣੀ ਸਾਡੀ।
ਦੂਰੋਂ ਜੇ ਖਿੱਚੀ।
ਵਲੌਗ 'ਚ ਦਿਖਾਇਆ ਸੀ ਉਹ ਬੰਤ ਦਾ ਘਰ ਨਹੀਂ ਸੀ ਉਹ ਮੇਰਾ ਘਰ ਸੀ। ਹੂੰ? ਤੇ ਬੰਤ ਦਾ ਘਰ ਤੁਹਾਨੂੰ ਦਿਖਾਵਾਂਗੇ ਕਦੇ ਫੇਰ। ਚੰਗਾ ਵੀਰੇ ਬਾਏ।
ਹਾਂਜੀ ਮਿੱਤਰੋ।
ਲਓ ਜੀ ਇਹ ਹੈ ਸਾਡਾ ਲੌਂਗੋਵਾਲ ਸ਼ਹਿਰ ਭਾਈ।
ਹਾਂ।
ਬਹੁਤ ਬਚਪਨ ਦੇਖਿਆ ਉਰੇ ਮੈਂ ਹੈ।
ਹੂੰ।
ਆਹ ਪੁਲ ਉਦੋਂ ਪਰਲਾ ਬਣਿਆ ਬਣਿਆ ਸੀ ਜਦੋਂ ਮੈਂ ਉਰੇ ਆਉਂਦਾ ਹੁੰਦਾ ਸੀ। ਹੈਂ।
ਆ ਇੱਧਰਲਾ ਪੁਰਾਣਾ ਗਾ ਇੱਧਰਲਾ ਨਵਾਂ।
ਦੇਖ ਕੇ ਮਸ਼ੀਨਰੀ ਦੇਖ ਕੇ ਚਲਾ ਰਿਹਾ ਸੀ। ਇੱਧਰ ਤੇ ਪੁਰਾਣੇ ਪੁਲ ਤੇ ਹੀ ਚੱਲਾਂਗੇ ਆਪਾਂ ਤਾਂ।
ਪੁਰਾਣੇ ਦੀ ਜਾਣਾ।
ਪੁਰਾਣੇ ਮੇਰਾ ਬਚਪਨ ਯਾਦ ਆਉਂਦਾ ਉਰੇ।
ਯਾਰ ਉਹ ਨਾ ਬਈ ਹੁਣ।
ਬਸ ਪਾਲ ਬਚ ਕੇ ਆਉਂਦਾ ਹੁੰਦਾ ਤਿੰਨ ਰੁਪਈਆ ਕਿਰਾਇਆ ਲੱਗਦਾ ਹੁੰਦਾ ਸੀ ਉਹ ਸਮੇਂ ਤੇ ਮੇਰਾ।
ਹੂੰ।
ਸਹੀ।
ਹੈਂ।
ਮੋਹ ਪੈ ਜਾਂਦਾ।
ਮੋਹ ਪੈ ਜਾਂਦਾ ਹੁਣ ਭਾਈ ਚੱਲ ਗੱਡੀਆਂ ਵਾਲੇ ਹੋ ਗਏ ਹੁਣ ਗੱਡੀਆਂ ਚ ਆ ਜਾਂਦੇ।
ਹਾਂ।
ਹੈ ਜਵਾਕਾਂ ਜੱਲਿਆਂ ਨੇ ਗੱਡੀਆਂ ਵਾਲੇ ਕਰਤੇ ਹੁਣ।
ਹੂੰ।
ਐ ਗੱਲ ਆ ਗਿਆ ਲੌਂਗੋਵਾਲ ਜੀ ਸਾਹਮਣੇ।
ਹਾਂ।
ਹੁਣ ਕਈ ਮਤਲਬ ਦਿਨਾਂ ਬਾਅਦ ਅਸੀਂ ਇੱਧਰ ਆਏ ਆ ਲੌਂਗੋਵਾਲ।
ਉਰੇ
ਇਹ ਬੰਤ ਭਾਈ ਗਿਆ ਹੋਇਆ ਸੀਗਾ ਮੋਹਾਲੀ।
ਹੂੰ।
ਕਈ ਵਾਰੀ ਵੀਡੀਓ ਵੂਡੀਓ 'ਚ ਵੀ ਬਿਜ਼ੀ ਰਹਿੰਦਾ ਇਹ। ਸਾਨੂੰ ਘੱਟ ਵੱਧ ਹੀ ਟਾਈਮ ਦਿੰਦਾ ਹੁਣ ਅੱਜ ਥੋੜਾ ਜਿਹਾ ਲੌਂਗੋਵਾਲ ਕੰਮ ਸੀ।
ਹੂੰ।
ਅੱਜ ਅਸੀਂ ਆਏ ਆ ਲੌਂਗੋਵਾਲ ਘੁੰਮਣ। ਤੇ ਮਾੜਾ ਮੋਟਾ ਕੋਈ ਸਮਾਨ ਲੈਣਾ ਗਾ ਘਰ ਵਾਸਤੇ।
ਬਾਕੀ ਹਾਂ।
ਬੰਤ ਨੇ ਵੀ ਆਪਦੇ ਘਰ ਵਾਸਤੇ ਲੈਣਾ ਤੇ ਅਸੀਂ ਵੀ।
ਹੂੰ। ਤੁਸੀਂ ਐਂ ਦੱਸੋ ਹੁਣ ਕੁਚਲਾ ਖਾਓਗੇ ਔਰ ਕੁਚਲਾ ਖਵਾਵਾਂ ਤੁਹਾਨੂੰ?
ਮੈਂ ਕੁਚਲਾ ਨਹੀਂ ਆਉਣਾ
ਹੋਰ ਕੀ ਖਾਓਗੇ ਬਗਦਗ
ਕੀ ਖਾਣਾ ਗਾ ਮੈਂ?
ਕੋਈ ਨਹੀਂ ਚੱਲਦੇ ਆਂ ਗਾਹਾਂ ਦੱਸਦੇ
ਤੇ ਐਂ ਕਰੋ ਫਿਰ ਕਿਸੇ ਢਾਬੇ ਤੇ ਲਾਓ ਚਾਹ ਪੀ ਲੈਣੀ।
ਹਾਂ।
ਦੂਰ ਦਾ ਸਫ਼ਰ ਹੈ ਦੇਖ।
ਹਾਂ
ਹੂੰ।
ਹੈ ਥੱਕ ਕੇ ਆਵੋਗੇ ਮਸ਼ੀਨਰੀ ਦਾ ਕੰਮ।
ਹਾਂ। ਹਾਂ ਠੀਕ ਆ ਫਿਰ। ਦੀਪਕ ਚ ਪਾ ਕੇ ਚੱਲਦੇ ਗਾ ਹੈਂ।
ਹਾਂ। ਕਿੱਥੇ?
ਦੀਪਕ ਚ।
ਨਾ ਮੇਰੀ ਬਣਦੀ ਨਹੀਂ ਉੱਥੇ ਐਵੇਂ ਫਾਇਦਾ ਨੀ।
ਕਿਉਂ? ਕੀ ਹੋ ਗਿਆ?
ਮੇਰੀ ਉਦੋਂ ਅਸਲੇ ਦੇ ਕਰਕੇ ਲੜਾਈ ਹੋ ਗਈ।
ਧਨੌਲੇ।
ਅੱਛਾ।
ਹਾਂ ਉੱਥੇ ਕਹਿੰਦੇ ਅਸਲ ਲੈਣਾ ਮਨਾ ਹੈ।
ਮਨਾ ਮੈਂ ਅਸਲੇ ਤੋਂ ਬਿਨਾ ਤੁਰਦਾ ਨਹੀਂ।
ਹਾਂ। ਹਾਂ ਠੀਕ ਆ ਫਿਰ ਪ੍ਰਾਈਵੇਸੀ ਉਹ ਵੀ ਸਿਕਿਉਰਿਟੀ ਵੀ ਨਾਲ ਜ਼ਰੂਰੀ ਹੈ।
ਸਾਈਕਲ ਤੇ ਆਉਂਦੇ ਹੁੰਦੇ ਸੀ ਬਈ ਅਸੀਂ। ਹੁਣ ਸਾਈਕਲ ਵਾਲੀ ਗੱਲ ਦੱਸਦੇ ਵੀ ਲੌਂਗ ਵਾਲਾ
ਸਾਈਕਲ ਤੇ ਉਹਦੇ ਬਿਸਕੁਟ ਕਰਾਉਣ ਆਏ।
ਹਾਂ।
ਹੈ?
ਹੂੰ
ਹਾਂ।
ਜਦੋਂ ਉਹਨੂੰ ਭੂਆ ਨੂੰ ਸੰਧਾਰਾ ਦਿੱਤਾ ਹੈ,
ਅੱਛਾ।
ਹੂੰ
ਉਦੋਂ ਸਾਈਕਲ ਤੇ ਆਉਂਦਾ ਰਿਹਾ ਮੈਂ ਬਿਸਕੁਟ ਕਰਾਉਣ ਨੂੰ।
ਹੂੰ।
ਸਮੇਂ ਸਮੇਂ ਦੀ ਗੱਲ ਹੈ।
ਹਾਂ।
ਖੰਡ ਮੁੱਕ ਗਈ ਭਾਈ ਉਦੋਂ ਖੰਡ ਘਟ ਗਈ ਸਾਡੇ ਕੋਲੇ ਉਰੇ। ਉਹ ਕਹਿੰਦਾ ਵੀ ਇਹ ਤਾਂ ਫਿੱਕੇ ਜਿਹਾ ਹੋ ਜਾਣਗੇ।
ਅੱਛਾ।
ਫਿਰ ਹਾਰ ਕੇ ਬਈ ਪੈਸੇ ਹੈਗੇ ਨਹੀਂ ਤੇ ਉਹ ਟਾਈਮ 'ਚ।
ਉਸ ਟਾਈਮ ਤੇ ਅਸੀਂ ਆਖਿਆ ਵੀ ਚੱਲ ਭਾਈ ਇਹ
ਹੂੰ ਵੀ ਫਿੱਕੀ ਕਰਦੇ ਯਾਰ
ਤੇ ਕੀ ਕਰਦੇ ਚਾਹ ਮਿੱਠੀ ਕਰ ਲਿਆ ਕਰਾਂਗੇ।
ਕਰਦੇ ਹੋਰ ਕੀ ਵਾਹ ਹਾਂ ਚਾਹ ਚ ਭਾਈ ਵੱਧ ਪਾ ਲਿਆ ਕਰਾਂਗੇ
ਹੂੰ
ਥੋੜਾ ਥੋੜਾ ਸਮਾਨ ਲੈ ਕੇ ਆਉਂਦੇ ਬਈ ਘਰੋਂ ਬਹੁਤ ਮਾੜਾ ਟਾਈਮ ਦੇਖਿਆ।
ਮਿੱਠਾ ਮਾੜਾ ਜਿਹਾ ਹੂੰ
ਹੂੰ ਚੱਲ ਅੱਜ ਰੱਬ ਨੇ ਬਾਹ ਫੜੀ ਐ।
ਹਾਂ।
ਤੇਰੇ ਯਾਦ ਹੈ ਮੇਲੇ ਤੇ ਗਏ ਸੀ ਆਪਾਂ ਗੰਗ ਸੜਕੇ ਨਾਲ ਘਰੋਂ ਚੋਰੀਆਂ।
ਡੈਰੀ ਵੀ ਹਾਂ।
ਮੇਲੇ ਤੇ ਗੱਲ ਸੁਣੋ ਮੇਲੇ ਤੇ ਭਾਗੇ ਭਾਈ ਪੈਸਾ ਹੈ ਨਾ ਰੁਪਈਆ ਸਾਡੇ ਕੋਲੇ ਘਮਿਆਰਾਂ ਦੇ ਟਰੈਕਟਰ ਗਏ ਅਸੀਂ ਟਰਾਲੀ ਤੇ ਚੜ ਗਏ।
ਅੱਛਾ ਹਾਂ। ਅੱਛਾ।
ਉਹ ਬਿਨ ਬਾਡੀ ਗਲੀ ਚ ਚੜ ਕੇ ਬਾਈ ਕੇ ਬਾਗੇ ਉਹ ਚ ਗਏ ਭਾਈ।
ਹੂੰ।
ਉੱਥੇ ਚੀਜ਼ ਜੀ ਤਾਂ ਬਥੇਰਾ ਕਰੇ ਵੀ ਆਹ ਵੀ ਚੀਜ਼ ਲੈ ਲਈਏ ਆ ਬੱਸ ਜੀ ਲੈ ਲਈਏ ਹੈਂ ਮੈਂ ਡੋਲੇ।
ਹਾਂ ਮਨ ਡੋਲਦਾ ਦੀ।
ਕੋਈ ਪੈਸਾ ਹੈ ਨਾ ਜੇਬ ਚ ਤੇਲਾ ਰੇਟ ਪੁੱਛ ਲਿਆ ਆਹ ਕਿੰਨੇ ਦੀ ਆ ਜੀ? ਕਦੇ ਬੱਸ ਜੀ ਪੁੱਛ ਇਹ ਜੇਸੀਬੀ ਪੁੱਛ ਲਿਆ ਕਰਿਆ ਜੇਸੀਬੀ ਕਿੰਨੇ ਦੀ ਆ ਜੀ? ਉਹ ਕਹਦੇ ਕਰੇ ਭਾਈ ਇਹ 100 ਕੁ ਦੀ ਕਹਿੰਦਾ ਹੁੰਦਾ ਸੀ ਹਨਾ ਉਦੋਂ।
ਹੂੰ
ਇਹ ਫਿਰ ਇਹਨੇ ਰਿਮੋਟ ਵਾਲੀ ਕਾਰ ਚੱਕ ਲਈ ਕਹਿੰਦਾ ਆਹ ਕਿੰਨੇ ਦੀ ਆ? ਉਹ ਕਹਿੰਦਾ ਜੀ 120 ਦੀ ਆ ਮਹਾ ਬੜਾ।
ਹੂੰ
ਕਹਿੰਦਾ ਲੈਣੀ ਆ ਪੁੱਤ ਮਹਾ ਜੀ ਲੈਣੀ ਤਾਂ ਹੈਗੀ ਤੀ।
ਹੂੰ
ਪਰ ਅਜੇ ਹੱਥ ਟਾਈਟਾ ਮਾ ਕਬੀਲਦਾਰੀਆਂ ਨੇ ਦੱਬ ਰੱਖਿਆ।
ਹੱਥ ਟੈਟ ਹੈ।
ਹੂੰ।
ਚੱਲ ਭਾਈ ਉਹ ਆਈਂ
ਮਤਲਬ ਉਹ ਟਾਈਮ ਇਹੋ ਜਿਹਾ ਸੀ ਯਾਰ ਰੇਟ ਪੁੱਛ ਪੁੱਛ ਕੇ ਸਾਰੇ।
ਵੇਲੇ ਤੇ ਸਾਰਾ ਦਿਨ ਖਰਾਬ ਹੋ ਗਿਆ।
ਹਾਂ।
ਘਰੇ ਕਹਿੰਦੇ ਵੀ ਮੁੰਡਿਆਂ ਨੂੰ ਕੋਈ ਚੱਕ ਕੇ ਲੈ ਗਿਆ ਘਰੇ ਪਿੰਡ 'ਚ ਬੋਲੇ ਮਰਵਾਤੇ ਭਾਈ ਗੁਰੂ ਘਰਾਂ 'ਚ ਵੀ ਜਵਾਕਾਂ ਨੂੰ ਲੈ ਗਿਆ ਕੋਈ ਚੱਕ ਕੇ।
ਹੂੰ। ਹਾਂ।
ਉਹ ਭਾਲਦੇ ਫਿਰਨ ਹੁਣ ਅਸੀਂ ਸ਼ਾਮ ਨੂੰ ਆਏ ਜਦੋਂ ਮੇਲੇ ਤੋਂ ਘਰੇ ਫਿਰ ਸਾਡੇ ਕੁੱਟ ਪਈ।
ਅੱਛਾ।
ਬੂਤ ਫਿਰਿਆ।
ਜਿਹੜੇ ਸਾਡੇ ਜੂਤ ਫਿਰਿਆ ਵੀ ਕਿੱਥੇ ਸੀ ਤੁਸੀਂ?
ਹੂੰ
ਕੀ ਕਰਦੇ ਸੀਗੇ? ਫਿਰ ਦੱਸਿਆ ਵੀ ਐਂ ਕਰਕੇ ਅਸੀਂ ਤਾਂ ਮੇਲੇ 'ਚ ਵਗ ਗਏ।
ਖੇਡਾਂ ਦੇ ਰੇਟ ਪੁੱਛਦੇ ਫਿਰਦੇ ਸੀ।
ਹਾਂ ਉਹ ਕਹਿੰਦੇ ਤੁਸੀਂ ਦੱਸ ਕੇ ਜਾਣਾ ਸੀ ਅਸੀਂ ਚੱਲਦੇ ਤੁਹਾਨੂੰ ਲੈ ਕੇ ਵੀ ਚੱਲ ਕੋਈ ਖੇਡ ਕੁੱਤਾ ਦਵਾ ਲਿਆਉਂਦੇ।
ਹਾਂ।
ਘਰੋਂ ਡਰਦੇ ਸੀ ਵੀ ਜੇ ਵੀ ਅਸੀਂ ਐ ਕਹਿੰਦੇ ਵੀ ਮੇਲੇ ਤੇ ਜਾਣਾ ਹੋਇਆ ਐ ਬੁਲਾਉਂਦੇ ਫਿਰ ਸਾਡੇ ਥੱਪੜ ਪੈਂਦੇ।
ਇੱਥੇ ਹੀ ਆਣਾ ਹਾਂ ਡਾਕਟਰੋਂ ਵੀ ਥੋੜਾ ਜਿਹਾ
ਐ ਇੱਥੇ ਲਾ ਦੇ ਗੱਡੀ
ਲੈ
ਦਵਾਈ ਲੈਣੀ ਆ ਅਸੀਂ ਮੈਡੀਕਲ ਚ ਆਏ ਆ।
ਬਣੇ ਰਹੋ ਬਲੌਗ 'ਚ ਤੇ ਅੱਗੇ ਮਿਲਦੇ ਹਾਂ ਹਾਂ।
ਹੂੰ ਅੱਗੇ ਅੱਗੇ ਦੱਸਾਂਗੇ ਤੁਹਾਨੂੰ ਵੀ ਕੀ ਬਣਦਾ।
ਉਹ ਜਿਹੜਾ ਸਾਨੂੰ ਲੌਂਗ ਵਾਲਾ ਕੰਮ ਸੀ ਉਹ ਆਪਣਾ ਹੋਇਆ ਕੰਪਲੀਟ ਹੁਣ ਆਪਾਂ ਜਾ ਰਹੇ ਹਾਂ ਪਿੰਡ ਆਪਾਂ ਜਾ ਰਹੇ ਹਾਂ ਪਿੰਡ ਨੂੰ ਤੇ ਪਿੰਡ ਜਾ ਕੇ ਫਿਰ ਸੰਗਰੂਰ ਜਾਣਾ ਹੈ ਤੇ ਅੱਗੇ ਗੱਲਬਾਤ ਕਰਦੇ ਹਾਂ ਆਪਾਂ ਬੰਤ ਬਾਈ ਨਾਲ।
ਐਸੇ ਹੋ ਹਾਂ।
ਹਾਂਜੀ।
ਬਸ ਜਾ ਰਹੇ ਹਾਂ ਅੱਗੇ। ਹੈਂ, ਮਾੜਾ ਜਿਹਾ ਸਕੂਲ ਚ ਖੜਨਾ ਆਪਾਂ ਉੱਥੇ ਇੱਕ ਗੱਲ ਕੰਮ ਜਾ ਉੱਥੇ ਸਕੂਲ ਚ ਵੀ।
ਅੱਛਾ ਜੀ।
ਹੁਣੀ ਖੜਨਾ
ਹਾਂ ਹੁਣ ਚੰਡੀਗੜ੍ਹ ਸਕੂਲ ਚ ਖੜਾਂਗੇ ਆਪਾਂ। ਉੱਥੇ ਕੰਮ ਹੈ ਮੈਨੂੰ ਥੋੜਾ ਜਿਹਾ ਪਰਸਨਲੀ
ਬੱਚੇ ਬੁੱਚੇ ਲਾਏ ਨੇ ਉੱਥੇ?
ਨਹੀਂ ਬੱਚੇ ਕਾਨੂੰ ਪਰਸਨਲੀ ਕੰਮ ਹੈ ਦੱਸਣਾ ਲੱਗ
ਹੂੰ। ਅੱਛਾ। ਦੱਸਣ ਵਾਲਾ ਨਹੀਂ ਹੈਗਾ।
ਯਾਰ ਦੋਸਤੀ ਆ ਉੱਥੇ।
ਯਾਰ ਦੋਸਤੀ ਆਪਣਾ।
ਮਿਲਣੀ ਆ।
ਉਹ ਲੋਗੋ ਖੁੱਲ ਗਿਆ ਗੱਡੀ ਦਾ। ਆ ਕੀ ਹੋ ਗਿਆ ਓਏ? ਚਾਰੀ ਖੜ ਗਿਆ।
ਅਹ,
ਇਹ ਤਾਂ ਮਾਈਕ ਤੀ ਮੇਰਾ।
ਮੈਂ ਕਤੀ
ਪੂਰਾ ਬੋਲ ਦਿੰਦਾ ਮੈਂ ਰਾਹ ਖਾਲੀ ਹੋ ਜਾਂਦਾ ਹੁਣੇ ਖਣ ਗਿਆ ਰਾਹ ਦੇਖੋ ਕਿਵੇਂ ਟ੍ਰੈਫਿਕ ਆ ਰਹੀ ਹੈ।
ਮੈਂ ਇੱਕ ਭੁੱਲ ਗਿਆ।
ਅ
ਐ ਚੀਜ਼ਾਂ ਦਾ
ਇਸੇ ਕਰਕੇ ਕਹਿਣਾ ਵੀ ਹਜੇ ਬਈ ਥੋੜੀ ਥੋੜੀ ਗੱਡੀ ਲੈਣ ਤੇ ਚੜ੍ਹੀ ਐ ਸਾਰੀ ਨਹੀਂ ਚੜ੍ਹੀ।
ਹਾਂ। ਸਾਰੀ ਦੀ ਚੜ੍ਹੀ ਕਿਤੇ ਐ ਸਮਝ ਦੋ।
ਵੀ ਬੰਤ ਦੀ ਤਾਂ ਚੜ੍ਹਾਈ ਉਹ ਵਾਲੀ ਹੋ ਗਈ।
ਹਾਂ ਇੰਨੀ ਵੀ ਨਹੀਂ ਹੈਗੀ ਐਡਾ ਵੀ ਮੈਂ ਕੋਈ ਵੱਡਾ ਸਟਾਰ ਨਹੀਂ।
ਹਾਂ।
ਆਪਾਂ ਵੀ ਛੋਡੇ ਵਰਗੇ ਹੀ ਆ ਬਾਈ ਨੂੰ ਬੰਦੇ।
ਹਾਂ।
ਹੈ? ਨਿਰਮਲ ਬੰਦੇ ਆਪਾਂ ਨਿਰਮਲ
ਗਰਮ। ਨਿਰਮਲ ਨਹੀਂ ਨਾਰਮਲ ਹੁੰਦਾ ਮੈਨੂੰ
ਜਮੀ
ਨਾ ਬਈ ਅੰਗਰੇਜ਼ੀ ਚ ਕਿਹਾ ਨਾ।
ਲੱਗਦਾ। ਆਹੋ।
ਧਰਤੀ ਨਾਲ ਜੁੜੇ ਹੋਏ।
ਤੈਂ ਤਾਂ ਹੁਣ ਸਕੂਲ ਚ ਖੜਾਂਗੇ ਉੱਥੇ ਮੈਂ ਆਈਲੈਟਸ ਕਰਨੀ ਆ ਪੰਜਾਬੀ ਚ।
ਹੂੰ।
ਅੱਛਾ।
ਠੀਕ ਹੈ। ਮੈਂ ਉਹਨਾਂ ਨੂੰ ਦੋ ਚੀਜ਼ਾਂ ਕਿਹਾ ਸੀ ਮੈਂ ਜਾਂ ਤਾਂ ਮੈਨੂੰ ਆਈਲੈਟਸ ਹਿੰਦੀ ਚ ਕਰਾਓ।
ਹਾਂ।
ਜਾਂ ਕਰਾਓ ਪੰਜਾਬੀ ਚ।
ਹੂੰ ਇੰਗਲਿਸ਼ ਚ?
ਨਹੀਂ ਇੰਗਲਿਸ਼ ਨਹੀਂ ਅੰਗਰੇਜ਼ੀ ਚ ਕਰਨੀ ਹੋਣੀ ਮੈਂ।
ਬਣਦੀ ਨਹੀਂ ਬਣਦੀ ਨਹੀਂ ਉਹਦੇ ਨਾਲ?
ਉਹ ਬਣਦੀ ਨਹੀਂ ਜੇ ਅੰਗਰੇਜ਼ਾਂ ਦਾ ਬੇੜਾ ਬੈਠੇ ਤਾਂ ਹੀ ਤਾਂ ਫਿਰਦੇ ਆਪਾਂ।
ਹਾਂ।
ਹੈਲੋ।
ਹਾਂਜੀ ਮਿੱਤਰੋ ਪਹਿਲਾਂ ਅਸੀਂ ਲੌਂਗੋਵਾਲ ਤੋਂ ਆਏ ਆਂਗੇ ਹੁਣ ਜਾ ਰਹੇ ਹਾਂ ਸੰਗਰੂਰ ਵੱਲ। ਥੋੜ੍ਹਾ ਜਿਹਾ ਉਧਰ ਆ ਕੰਮ ਤੇ ਬੰਤ ਬਾਈ ਵੀ ਨਾਲ ਹੀ ਨੇ।
ਨਾਲ ਅਮਰੀਕ ਵੀ ਨਾਲ ਹੈ ਬਚਪਨ ਤੋਂ ਹੀ ਨਾਲ ਹੈ
ਹਾਂ।
ਇਹਦਾ ਵੀ
ਗੁਰਮੇਲ ਆਪਣਾ।
ਹਾਂ ਗੁਰਮੇਲ ਬੈਠਾ ਬਾਈ।
ਹਾਂ ਇਹ ਵੀ ਨਾਲ ਹੈ।
ਬਥੇਰਾ ਦੁੱਧ ਢੋਇਆ।
ਹਾਂ।
ਮਾਲੀ ਨੇ ਮੂਹਰਲੀ ਸੀਟ ਰੋਕ ਲਈ ਬੰਤ ਦੀ।
ਚੱਲ ਕੋਈ ਨਾ ਫਿਰ ਮੇਰਾ ਕੀ ਲੈ ਤੂੰ ਬਹਿ ਜਾਣਾ।
ਪਿੱਛੇ ਪਿੱਛੇ ਕਰਦਾ ਮੈਂ ਤੈਨੂੰ।
ਮੈਂ ਮੈਂ ਤਾਂ ਮੈਂ ਤਾਂ ਬਹਿ ਜਾਣਾ ਜੇ ਕੋਈ ਡੱਗੀ ਤੇ ਬਹਿ ਜਾਣਾ।
ਉਰੇ ਬਹਿ ਜਾ ਕੇ ਚਾ ਉਰੇ ਬੈਠਣ ਦਾ ਚਾਅ ਹੈ।
ਹਾਂ ਬੋਰਨਟ ਤੇ ਬਹਿ ਜਾਣਾ।
ਨਾ ਉਰੇ।
ਏਸੀ ਤੇ।
ਇਹ ਤੇ ਬਹਿ ਜਾਣਾ। ਬੈਠੋ ਬੰਦਾ ਜਿੱਥੇ ਮਰਜ਼ੀ ਬੈਠੋ ਬੈਠੋ ਚਾਹੇ ਕਿਸੇ ਦੀਆਂ ਜੜ੍ਹਾਂ 'ਚ ਬੈਠੋ।
ਹਾਂ।
ਪਰ ਬਹਿ ਜਾਓ ਜਿੱਥੇ ਜਗ੍ਹਾ ਮਿਲਦੀ ਆ।
ਬਹਿ ਜਾਓ। ਹਾਂ।
ਬਹਿ ਜਾਓ ਵੀ ਹੁਣ ਇਹੋ ਜਿਹਾ ਟਾਈਮ ਆਇਆ ਪਿਆ ਹੁਣ ਇਹ ਟਾਈਮ ਤੇ ਜਗ੍ਹਾ ਨਹੀਂ ਮਿਲਣੀ।
ਹਾਂ।
ਜਗ੍ਹਾ ਨਹੀਂ ਮਿਲਦੀ ਬਹਿ ਜਾਓ ਜਿੱਥੇ ਬੈਠਾ
ਚਲੋ ਅੱਗੇ ਦੀ ਗੱਲਬਾਤ ਆ ਮਿੱਤਰੋ ਸੰਗਰੂਰ ਜਾ ਕੇ ਕਰਦੇ ਆ
ਸੰਗਰੂਰ ਜਾ ਕੇ ਕਰਾਂ ਲੈ ਵੀ ਆਹ ਬੰਦਾ ਨਾ ਸਾਡੇ ਪਿੰਡ ਦੀ ਆ। ਤੇ ਇਹਨੂੰ ਸੰਗਰੂਰ ਦਾ ਮਤਲਬ ਰਾਹ ਨਹੀਂ ਪਤਾ ਸੀ ਸਾਡੇ ਪਿੰਡ ਤੋਂ ਸੰਗਰੂਰ 12 ਕੁ ਕਿਲੋਮੀਟਰ ਦੂਰ ਹੈ। ਅਸੀਂ 10 10 ਥੱਕ ਗਏ। ਉਹ ਬੰਤ ਵੀ ਥੱਕ ਗਿਆ ਰਾਹ ਦੱਸਦਾ।
ਨਾ ਮੈਂ ਤਾਂ ਬਾਈ ਦਿਮਾਗ ਖਾ ਲਿਆ ਮੇਰਾ ਤਾਂ ਇਹਨੇ ਸੁੱਡਲ ਨੇ।
ਹਮ,
ਹਾਂ ਨਾ ਸਹੀ ਗੱਲ ਆਪਾਂ ਤਾਂ ਮੂੰਹ ਤੇ ਕਹਿਣਾ
ਇਹਨੂੰ ਆ ਮੈਪ ਲਾ ਕੇ ਦੇਤਾ ਸੀ। ਹੈਂ ਹਾਂ।
ਨਾ ਮੈਂ ਨਾਲ ਵੀ ਇੱਧਰ ਦੀ ਲੈ ਭਾਵੇਂ ਬੱਦੀ ਕਣੀ ਦੀ।
ਮੈਪ ਮੈਪ ਭਾਈ ਉਦੋਂ ਤੇਜ਼ ਦੇਖਿਆ।
ਮੈਂ ਭੈਣ ਦਾ ਯਾਰ ਕਿਧਰੇ ਹੋਰ ਹੀ ਲੈ ਵੜਦਾ
ਮੈਪ ਸਾਨੂੰ ਹੋਰ ਕਿਧਰ ਹੀ ਲੈ ਵੜਿਆ।
ਉਹ ਹਾਲੇ ਤਾਂ ਗਾਂ ਬੰਗਾ ਵਾਲੀ ਤੋਂ ਕਹਿੰਦਾ ਸੀ ਕਹਿੰਦਾ ਉੱਥੋਂ ਆਊਗਾ ਸੰਗਰੂਰ ਨੂੰ।
ਅਸੀਂ ਅਹ, ਅਸੀਂ ਐ ਲਾ ਲਿਆ ਹਿਸਾਬ ਵੀ ਚੱਲ ਇਹ ਤਾਂ ਸਹੀ ਜਾਊ ਅਸੀਂ ਭਾਈ ਪੈ ਗਏ ਅੱਖਾਂ ਮੀਚ ਲੀਆਂ ਵੀ
ਇਹਨਾਂ ਦੇ ਵੀ ਜਾਣਾ ਉਦੋਂ ਕਿਵੇਂ ਜਾਵਾਂਗੇ?
ਹੋਰ
ਹੁਣ ਮੈਪ ਨਾਲ ਆਪ ਹੀ ਵਗ ਜੂ।
ਜੇ ਕਿਤੇ ਨੂੰ ਨੈਣਾ ਦੇ ਵੀ ਲੈ ਗਏ ਤਾਂ ਇੱਧਰ ਦੀ ਲਿਆਊ ਫਿਰ ਸਾਨੂੰ ਸੂਰਤਗੜ੍ਹ ਕਣੀ ਦੀ ਰਾਜਸਥਾਨ ਹੋ ਕੇ
ਹੂੰ। ਚੱਲ ਘੁੰਮਦਾ ਆਵਾਂਗੇ।
ਰਾਹ ਸਾਰਾ 12 ਕਿਲੋਮੀਟਰ ਦਾ ਸੀ 20 ਕਿਲੋਮੀਟਰ ਕੱਢ ਚੁੱਕੇ ਆ।
ਹਾਂ।
ਹੋਰ
ਹਾਂ। ਆਹ ਨੇ ਖੇਤਾਂ ਦੇ ਰਾਜੇ। ਹੈਂ।
ਖੇਤਾਂ ਦੇ ਰਾਜੇ।
ਖੇਤਾਂ ਦੇ ਰਾਜੇ ਨੇ।
ਅੱਜ ਨਿਕਲਿਆ ਸੰਗਰੂਰ ਇਹਨੂੰ ਚਾਅ ਬਹੁਤ ਆ ਵੀ ਮੈਂ ਸੰਗਰੂਰ ਆਇਆ
ਉਹਦਾ ਚੌ ਚ ਹੀ ਫਿਰਦਾ ਇਹਦਾ।
ਹਾਂ।
ਪਹਿਲਾਂ ਆਇਆ ਸੀ ਅੱਜ ਤੋਂ ਅੱਜ ਤੋਂ 12 ਸਾਲ ਪਹਿਲਾਂ ਆਇਆ ਸੀ ਇਹ ਸੰਗਰੂਰ ਰਾਸ਼ਨ ਕਾਰਡ ਦੀ ਫੋਟੋ ਕਰਾਉਣ।
ਇੱਕ ਇਹਨੂੰ ਬਈ ਗੱਡੀ ਨਹੀਂ ਆਕੜ ਦਿੰਦੇ ਛੇਤੀ। ਕਹਿੰਦਾ 12 ਸਾਲ ਪਹਿਲਾਂ?
12 ਸਾਲ ਪਹਿਲਾਂ।
ਹਾਂ।
ਆਹੀ ਭਾਦੋਂ ਜੀ ਚ ਆਈ ਤੀ।
ਹੂੰ ਉਦੋਂ ਬਸ ਇੰਨਾ ਕੁ ਫਰਕ ਸੀਗਾ ਵੀ ਉਦੋਂ ਸਾਈਕਲ ਤੇ ਆਏ ਸੀ।
ਭਾਦੋਂ ਜੀ ਤੀ ਹਾਂ। ਹਾਂ ਵੀ ਅੱਜ ਭਾਈ ਗੱਡੀ।
ਹੁਣ ਗੱਡੀ 'ਚ। ਹੈ
ਪਰ ਉਹੀ ਪਈ ਸੀ ਉਦੋਂ ਇੱਥੇ ਕਿਹੜਾ ਸੀ ਆ ਦੁਕਾਨਾਂ ਵੇ।
ਟਿੱਬੇ ਦੀ।
ਡੱਬੇ ਸੀ ਉਰੇ। ਮੈਂ ਕਹਿੰਦਾ ਉਰੇ ਪ- ਪਾਣੀ ਜਾਣੀ ਪੀਤਾ ਦੀ ਨਲਕਾ ਜਿਹਾ ਜੀ।
ਆ ਉਰੇ ਦੀ ਇੱਥੇ ਹਾਂ
ਆ ਇੱਥੇ ਦੀ ਨੰਮੇ ਦੇ ਥੱਲੇ। ਲੈ ਗਏ ਪੱਟ ਕੇ ਭਾਈ ਨੇ ਨਲਕਾ ਵੀ ਨਹੀਂ ਛੱਡਿਆ ਬਣੀ
ਹਲਟੀ ਤੇ ਪੀਤਾ ਦੀ ਪਾਣੀ ਦਾ।
ਕਦੇ ਹਲਤੀ
ਹਲਟੀ ਤੇ ਪੀਤਾ ਦੀ ਹੋਰ।
ਹਾਂ ਉਹ ਹੈਲਟੀ ਤੇ ਆ ਆ ਸੇਲਰ ਜਿਹਾ ਮੈਨੂੰ ਲੱਗਦਾ ਉਦੋਂ ਅਮਰੀਕ ਦੇ ਵਿਆਹ ਵੇਲੇ ਬਣਨ ਲੱਗਿਆ ਸੀ ਇਹ।
ਭੁੱਲ ਗਿਆ ਹਲਟੀ ਤੀ ਕਮਲਿਆ। ਉੱਥੇ ਦਾ ਉੱਥੇ ਹੀ ਪਿਆ।
ਉਦੋਂ ਨਵਾਂ ਭਰ ਰਹੇ ਸੀ ਇਹਦੀਆਂ। ਉਦੋਂ ਦੇਖ ਲਾ ਸਮੇਂ ਸਮੇਂ ਦੀ ਗੱਲ ਹੈ ਹੈਂ? ਦੇਖ ਲਓ।
ਕੀ ਤੋਂ ਕੀ ਬਣ ਗਿਆ?
ਕੀ ਤੋਂ ਕੀ ਬਣ ਗਿਆ।
ਵਾਹ।
ਬੋਤਾਂ ਤੇ ਆਉਂਦੇ ਅੱਗੇ ਉਰੇ ਸੰਗਰੂਰ ਕੱਚਕ ਲੈ ਕੇ।
ਮਸ਼ੀਨਰੀ ਮਸ਼ੀਨਰੀ ਹੋ ਗਈ।
ਔਰ ਕੱਚਕਾਂ ਦਾ ਕੰਮ ਹੁੰਦਾ ਕਈ ਵਾਰੀ ਉਰੇ ਕਚਹਿਰੀਆਂ 'ਚ। ਉਦੋਂ ਤਾਂ ਦੋ ਖੋਖੇ ਜਿਹੇ ਹੁੰਦੇ ਸੀ ਕਚਹਿਰੀਆਂ ਕਿਹੜੀਆਂ ਹੁੰਦੀਆਂ ਸੀ।
ਮੇਲੇ ਲੱਗਦੇ ਨੇ ਕਚਹਿਰੀਆਂ ਤੇ
ਹੋਰ
ਹਾਂ।
ਹੈ
ਜਿਹੜਾ ਉਹ ਕਚਹਿਰੀਆਂ 'ਚ ਗਾਣਾ ਆਇਆ ਸੀਗਾ ਕਚਹਿਰੀਆਂ 'ਚ ਮੇਲੇ ਲੱਗਦੇ।
ਉਦੋਂ ਮੇਲੇ ਲਾ ਉਦੋਂ ਆਇਆ ਸੀ ਉਹ ਗਾਣਾ ਮੇਲੇ ਲੱਗਦੇ ਹੁੰਦੇ ਸੀ
ਹੂੰ ਉਹ ਕਿਤੇ ਆ ਬੰਦੇ ਨੇ ਕਿਹਾ ਸੀ ਤੁਰੇ ਜਾਂਦੇ ਨੇ।
ਹਾਂ
ਵੀ ਕਚਹਿਰੀਆਂ 'ਚ ਮੇਲੇ ਲੱਗੇ ਪਏ ਨੇ। ਉਹ ਭਾਈ ਕਿਤੇ ਗਾਉਣ ਵਾਲਾ ਲਵੇ ਖੜਾ ਸੀ ਬਾਕੀ ਤੂੰ ਦੱਸ ਦੇ।
ਹੂੰ ਨਾ ਮੈਂ ਨਾਲ ਹੀ ਸੀ ਇਹਦੇ ਨੇ ਕਿਹਾ।
ਹਾਂ ਉਹਨੇ ਗੱਲ ਫੜ ਲਈ ਉੱਥੇ ਹੀ।
ਨਾ ਗੱਲ ਦੇਖ ਜਿੰਨੀ ਗੱਲ ਹੈਗੀ ਉਨੀ ਕਹਾਂਗੇ ਸੱਚ
ਉਹਦਾ ਬੱਗਿਆਂ ਕਾਂ ਵੇਲੇ ਉਹ ਬੱਗਿਆਂ ਕਾਂ ਵੇਲੇ ਦੀ ਗੱਲ ਇਹ
ਹਾਂ ਹਾਂ
ਹਾਂ ਐਵੇਂ ਝੂਠ ਨਹੀਂ ਬੋਲਦੇ ਨੇ ਕਿਹਾ ਉਹ ਗੱਲ
ਬੱਗੇ ਕਾਂ ਹੁੰਦੇ ਉਦੋਂ।
ਉਹਨੇ ਬਸ ਇਹਨੇ ਹੈਡਲਾਈਨ ਦੇਤੀ।
ਸੱਚ ਹਾਂ
ਕਚਹਿਰੀਆਂ 'ਚ ਮੇਲੇ ਲੱਗਦੇ ਉਹਨੇ ਗਾਣਾ ਬਣਾਤਾ।
ਮੇਰੀ ਤਰੀਕ ਸੀ ਉਦੋਂ ਮੈਥੋਂ ਬੋਤਾ ਕੁੱਟਿਆ ਗਿਆ ਸੀ। ਬੋਤੇ ਤੇ ਤਰੀਕ ਸੀ ਮੇਰੀ ਉਹ।
ਕਾਂ ਵੀ ਬੱਗੇ ਹੁੰਦੇ ਤੇ ਉਦੋਂ
ਹਾਂ
ਜਿਹੜਾ ਬੋਤਾ ਕੁੱਟਿਆ ਸੀ ਨਾਲ ਲਿਆਉਣਾ ਪੈਂਦਾ ਸੀ ਕੱਖ ਖਵਾ ਕੇ ਉਹ ਹੈ
ਹਾਂ। ਉਹ ਬੋਤਾ ਹੁਣ ਮਰਿਆ ਵਿਚਾਰਾ ਬੁੜਾ ਹੋ ਕੇ।
ਥੋੜਾ ਟਾਈਮ ਹੀ ਹੋਇਆ ਗਾਂ ਪਿੱਛੇ ਮਰਿਆ ਉਹਨਾਂ ਦਾ ਪੋਹ ਦੇ ਚ ਮਰਿਆ 12 ਪੋਹ ਨੂੰ।
ਹਾਂ ਹੂੰ ਉਹ ਵੀ ਪਹੁੰਚ ਗਏ ਸੰਗਰੂਰ। ਦਿਖਾਉਣਾ ਤੁਹਾਨੂੰ ਅੱਗੇ ਅਸੀਂ ਕੀ ਕੰਮ ਕਰਨਾ ਹੈ। ਨਹੀਂ।
ਯਾਰ ਹੋਰ ਆਹ ਮੂਰੇ ਖੜਾ ਨੇ
ਕਹਿੰਦਾ ਰੇਂਜਰ ਚਲਾਉਂਦਾ
ਲਾ ਉਹ ਕਹਿ ਕੇ ਆਇਆ ਇਹ ਲਾਲ ਪਾਣੀ
ਬਈ ਸੰਗਰੂਰ ਚ ਬੰਤ ਪਹੁੰਚਿਆ ਹੈ।
ਆ ਗਈ
ਜਾਮ ਹੀ ਜਾਮ ਲੱਗ ਗਿਆ ਮੂਰੇ ਹਾਂ।
ਕਲਫੂ ਲੱਗ ਗਿਆ। ਅਹੀਂ ਤਾਂ ਹੁੰਦਾ ਨਹੀਂ ਮੈਂ ਛੇਤੀ ਕਲਫੂ ਲੱਗਦਾ ਜਿੱਥੇ ਜਾਂਦਾ।
ਹੋਰ ਜਾਮ ਲਵਾਤਾ ਜੀ ਤੁਸੀਂ
ਬੈਰੀਗੇਡ ਲਾਤੇ ਮੂਰੇ ਵੀ
ਹਾਂ
ਐ ਬਾਈ ਜੀ।
ਕਿਤੇ ਬੈਰੀਗੇਡ ਲੱਗ ਗਏ ਮੂਰੇ
ਉਹਨੇ ਪੌੜੀਆਂ ਚੱਕ ਲੈ ਵੀ ਤਾਂ ਜੀ ਨਾ ਲੰਘ ਜੇ ਇੱਧਰ ਦੇਖ ਪੌੜੀਆਂ ਚੱਕ ਲੈ ਗੱਡੀ ਚ ਵੀ ਕਿਤੇ ਤਾਂ ਜੀ ਨਾ
ਹਾਂ ਬੈਰੀਕੇਡ ਲਾ ਤੇ ਹਾਂ। ਹੋਰ ਲੈ।
ਇਹ ਅੱਗੇ ਟ੍ਰੈਫਿਕ ਜਾਮ ਹੋ ਜਾਂਦੀ ਹੈ ਜਿੱਥੇ ਖੜਦੇ ਆ ਬੈਕਰੀ ਆਉਂਦਾ ਏ।
ਲੰਘ ਜੇ
ਆ ਮੂਰੇ ਬੈਰੀਕੇਡ ਲਾਤੇ ਪੁਲਿਸ ਨੇ। ਕਹਿੰਦੇ ਮੂਰੇ
ਨੋ ਐਂਟਰੀ ਕਰ।
ਹਾਂ।
ਵੀ ਇਕੱਠ ਜ਼ਿਆਦੇ ਹੋ ਜੂ। ਐਡੀ ਗੱਲਬਾਤ ਆ
ਇਹਦੇ ਮਾਰਤਾ ਬੂਥ ਨਾ ਫੋਨ ਕੱਟ ਲਾਤਾ।
ਮੂਰੇ ਦਾਖਲਾ।
ਇਹਦੇ ਡੱਬ ਰੋਟੀ ਚ ਮਾਰ ਚਾਚਾ ਤੇ।
ਇਹ ਲੱਗਣਾ ਕਿੱਧਰ ਹੈ ਲੱਗਣਾ
ਹੋਰ ਜਾਂ ਵੱਲ ਮੈਂ ਪਿਆ ਗਾੜਾ
ਵੋਟ ਦੇ ਬਾਈ।
ਤੇ ਚਾੜੇਗਾ
ਲੈ ਵੀ ਐਂ ਜਾਮ ਲੱਗਦੇ ਨੇ। ਕਿੱਥੇ ਬੰਤ ਆਉਂਦਾ। ਜੂਸ ਪਿਆ ਦੇ।
ਨਤਲਾ ਬਾਈ ਦਾ ਪਾਣੀ ਪੀ ਲਿਓ ਟੂਟੀ ਤੋਂ ਕਿੱਥੇ
ਕੀਨੂਆਂ ਦਾ।
ਮਾੜੇ ਹੁੰਦੇ ਨੇ ਤਾਂ
ਐਨਕ ਲਾ ਲਾ ਤੇਰੀ।
ਰੰਗ ਹੀ ਬੜਾ ਸੋਹਣਾ ਨਿਕਲਦਾ ਕਿੰਨੇ ਦਾ ਪਰਸੋਂ ਕਰਾਈ
ਨਿਗਾਹ ਵਾਲੀ ਐ। ਐਂ ਕਰਕੇ ਐਂ ਕਰਦੇ ਕਹਿੰਦੇ ਦਾ ਬੜਾ ਸਮਝਾਈ ਇਹਨੂੰ ਐਂ ਕਰਕੇ ਐਂ ਕਰਕੇ। ਜੋ ਜੋ ਬੂਟਾ ਸਿੰਘ।
vlog ਚ ਬਣੇ ਰਹੋ ਮਿੱਤਰੋ।
vlog ਚ? ਬੰਤ ਪ੍ਰਧਾਨ ਕਹਿੰਦੇ ਕਾਲੀ ਦੁਨੀਆ ਦਾ ਬਾਦਸ਼ਾਹ। ਆਹ ਕਰ।
ਜੇ ਕਿਸੇ ਨੇ ਖਾਣਾ ਹੋਵੇ।
ਆ ਨਾਲ ਉਹ ਕਰਨ।
ਹਨਾ? ਜਾਂ ਮੈਂ ਸਾਰੀ ਵੀਡੀਓ ਅੱਡ ਬਣਾ ਲਾ ਇਹ ਬਲੌਗ ਤੋਂ। ਠੀਕ ਹੈ? ਐਵੇਂ ਕਰ ਮੈਂ ਕਹਿਣਾ ਉੱਥੋਂ ਬਣਾ ਲਿਆ ਬਾਹਰੋਂ।
ਇੱਧਰ ਲੈ ਇੱਥੇ ਬਣੇ ਝੋਪੜੀ ਦੀ ਤੇ ਵਧੀਆ ਚੀਜ਼ ਬੈਠਣ ਵਾਸਤੇ ਹੈਂ? ਇੱਥੇ ਬੈਠਾ ਇੱਧਰ ਕਹਾਂ ਤੱਕ
ਆ ਜਾ ਅੱਜ ਬੈਠੇ ਆਪਾਂ ਵੀ।
ਇਹਦਾ
ਬਹੁਤ ਵਧੀਆ ਸਿਸਟਮ ਆ ਮੇਰੇ ਬਹੁਤ ਪਸੰਦ ਆ
ਲੈ ਸੌਂਫ ਖਾ ਲੈ। ਬੰਤ ਸੌਂਫ।
ਸਾਰਾ ਪ੍ਰਬੰਧ ਹੈ ਉਰੇ ਆਓ ਪੀਓ
ਖਾ ਕੇ ਦੇਖ ਸੌਂਫ ਹੈ।
ਵਧੀਆ ਕੰਮ ਮੁੰਡਿਆਂ ਦਾ।
ਖਾ ਕੇ ਦੇਖ।
ਆ ਦੇਖ ਫੁੱਲ ਜੇ ਮੱਥੇ ਨਾਲ ਵੱਜਦੇ ਨੇ।
ਹਾਂ।
ਲੈ ਕੀ ਮੰਗਾਉਣਾ? ਮੰਗਾ ਲੈ ਤੂੰ। ਮੰਗਾਉਣਾ ਨਹੀਂ ਕੁਛ?
ਹਾਂ ਦੇਖੋ।
ਪ੍ਰਮੋਸ਼ਨ ਕਰਨ। ਬਾਈਆਂ ਨੇ ਪਹਿਲਾਂ ਤਾਂ ਸੇਵਾ ਕਰੀ। ਜਿਹੜੀ ਚੀਜ਼ ਅਸੀਂ ਅੱਜ ਤੱਕ ਪੀਤੀ ਨਹੀਂ ਉਹ ਦੇਤੀ। ਬੈਠਾ ਬੰਤ। ਕਾਲੀ ਦੁਨੀਆ ਦਾ ਪ੍ਰਧਾਨ।
ਪ੍ਰਧਾਨ।
ਇਹਦੇ ਕਰਕੇ ਅੱਜ ਇੱਥੇ ਪਹੁੰਚੇ ਆ। ਮੈਨੂੰ ਲੱਗਦਾ ਕਿਸੇ ਇੱਧਰ ਤਾਂ ਕਦੇ ਆਉਣੀ ਨਹੀਂ ਸੀਗਾ ਮੈਂ ਆਪਾਂ ਹਨਾ।
ਨਾ ਜਮੀ ਨੀ।
ਹੈਂ?
ਇਹ ਬਾਈ ਕਰਕੇ ਹੀ ਆਏ ਆਂਗੇ।
ਹਾਂ, ਇਹ ਬਾਈਆਂ ਦਾ ਕੰਮ ਲੁਕਵਾਂ ਜਿਹਾ ਥੋੜ੍ਹਾ ਜਿਹਾ ਜਾ ਕੇ ਅੰਦਰ ਨੂੰ ਸੰਗਰੂਰ ਚ।
ਹਾਂ ਕੋਈ ਨਹੀਂ ਹੁਣ।
ਇਹ ਦੱਸੇ ਦੀ ਪਤਾ ਲੱਗੂ। ਹੁਣ ਤੁਹਾਨੂੰ ਰੀਲ 'ਚ ਦੱਸਾਂਗੇ ਵੀ ਇਹ ਕਿੱਥੇ ਜੇ ਹੈ। ਹੈਂ? ਜ਼ਰੂਰ ਆ ਕੇ ਖਾਇਓ ਆਹ ਦੇਖੋ ਬਹੁਤ ਵਧੀਆ ਵਧੀਆ ਚੀਜ਼ਾਂ ਦਿੱਤੀਆਂ ਨੇ ਖਾਣ ਨੂੰ। ਪੀਜ਼ਾ ਕਹਿੰਦੇ ਨੇ ਇਹਨੂੰ ਹਨਾ।
ਟੇਸਟ ਵਾਲੇ ਪਤਾ ਨਹੀਂ ਹਲੇ ਖਾ ਕੇ ਪਤਾ ਲੱਗੂ।
ਟੇਸਟ ਤਾਂ ਸਿਰੇ ਹੀ ਹੋਊਗਾ ਜਦੋਂ ਬੰਦੇ ਨੇ ਯਾਰ ਜੀ ਲਾਤਾ। ਬਹੁਤ ਵਧੀਆ ਸੇਵਾ ਕਰੀ ਬਾਈਆਂ ਨੇ।
ਗਾਈਆਂ ਦਾ ਰਿਵਿਊ ਲਵਾਂਗੇ।
ਕਿਉਂ ਬਾਈ ਕਿਵੇਂ ਲੱਗਿਆ ਖਾਣਾ?
ਘੈਂਟ ਆ ਵੀਰੇ ਬਹੁਤ ਘੈਂਟ ਆ ਸਿਰਾ।
ਇੱਕ ਨੰਬਰ ਹੈ ਮਾਹੌਲ।
ਸਿਰਾ ਮਾਹੌਲ ਆ।
ਰੂਹ ਖੜ ਗਈ ਤੇਰੀ। ਹਾਂ ਪੀਓ ਠੰਡਾ ਪੀਓ ਨਾਲ। ਆ ਦੇਖ। ਕਿਉਂ ਮੈਂ ਤੇਰੋ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਸਿਰਾ ਜਮਾ।
ਤੇਰਾ ਜਮਾ ਇੱਕ ਨੰਬਰ ਹੈ ਮਾਹੌਲ। ਇਹੋ ਜਿਹੀ ਬਣਾਉਂਦੇ ਨੇ ਚੀਜ਼ ਦੇਖ ਲਓ।
ਹਾਂ।
ਹਾਂ ਸਾਰੇ ਸੰਗਰੂਰ ਤੇ ਚੀਜ਼ ਨਹੀਂ ਮਿਲੂ ਤੁਹਾਨੂੰ ਇਹੋ ਜਿਹੀ। ਇੱਕ ਨੰਬਰ। ਕੁਆਲਿਟੀ ਬਹੁਤ ਹੈ ਚੀਜ਼।
ਕੁਆਲਿਟੀ ਬਹੁਤ ਵਧੀਆ ਸਾਰੀ ਚੀਜ਼ ਦੀ।
ਖਾਓ।
ਓਕੇ ਚਲੋ ਮਿੱਤਰੋ ਮਿਲਦੇ ਆ ਅੱਗੇ ਦੇਖੀ ਜਾਇਓ।
ਹੋ ਗਿਆ। ਲੈ ਵੀ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਹੈਂ, ਖਾਣ ਪੀਣ ਦਾ ਬਹੁਤ ਵਧੀਆ ਪ੍ਰਬੰਧ ਹੈ ਤੁਹਾਡਾ ਮੇਰੀ ਤਾਂ ਰੂਹ ਖਿੜ ਬੈਠਣ ਦਾ ਬਹੁਤ ਵਧੀਆ ਪ੍ਰਬੰਧ ਹੈ ਬਾਈ ਹੋਰੀਆਂ ਲੱਭੇ ਹੋਏ ਰੈਸਟੋਰੈਂਟ ਹੈ। ਬਾਈ ਐਡਰੈਸ ਦੱਸੋ ਤੁਹਾਡਾ ਮੇਰਾ ਮਿਰਜ਼ਾਪੁਰ ਵਾਲੇ ਯਾਰ ਸਾਰੇ ਆਉਣਗੇ।
ਆਪਣਾ ਵੀਰੇ ਐਡਰੈਸ ਹੈਗਾ ਸਿੰਘ ਸਭਾ ਗੁਰਦੁਆਰਾ ਅਵਤਾਰ ਖਾਲਸਾ ਕਿਰਪਾਨਾਂ ਵਾਲੀ ਦੁਕਾਨ ਦੇ ਆਪੋਜ਼ਿਟ ਸਾਈਡ ਬਿਲਕੁਲ ਸਾਹਮਣੇ ਆਪਣਾ ਰੈਸਟੋਰੈਂਟ ਹੈ।
ਠੀਕ ਹੈ। ਓਕੇ। ਹਾਂ 5 ਕਿਲੋਮੀਟਰ ਤੱਕ ਬਈ ਡਿਲੀਵਰੀ ਸਾਰੀ ਫ੍ਰੀ ਹੈ 500 ਤੱਕ। ਇੱਥੇ ਐ ਨਹੀਂ ਪਤਾ ਸੌ ਦਾ ਆਰਡਰ ਦੇ ਕੇ ਕਹਿ ਦੋ ਫ੍ਰੀ ਦੋ ਨਾ 500 ਤੱਕ ਦਾ ਸਮਾਨ ਮੰਗਾਓ ਡਿਲੀਵਰੀ ਫ੍ਰੀ ਹੈ ਤੇ ਵੱਧ ਤੋਂ ਵੱਧ ਪਹੁੰਚੋ ਉਰੇ ਸਮਾਨ ਇੱਕ ਨੰਬਰ ਆ ਬੈਠਣ ਦਾ ਬਹੁਤ ਵਧੀਆ ਖਾਸ ਪ੍ਰਬੰਧ ਹੈ ਇੱਥੇ ਬਾਈ ਹੋਰੀਆਂ ਕੋਲ। ਥੈਂਕ ਯੂ ਬਾਈ ਬਹੁਤ ਬਹੁਤ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਓਕੇ ਵੀਰੇ। ਬਹੁਤ ਪਿਆਰ ਬਖਸ਼ਿਆ ਬਾਈਆਂ ਨੇ।
ਹਾਂ ਬਹੁਤ ਜ਼ਿਆਦਾ।
ਹਾਂ।
ਬਹੁਤ ਵਧੀਆ ਸੇਵਾ ਕਰੀ ਬਾਈ ਹੋਰੀਆਂ ਨੇ ਬਹੁਤ ਵਧੀਆ ਪ੍ਰਬੰਧ ਹੈ। ਬਾਕੀ ਆਪਾਂ ਅਗਲੇ ਬਲੌਗ 'ਚ ਮਿਲਦੇ ਹਾਂ ਤਾਂ ਬਾਈ ਬਣੇ ਸਾਰੇ ਉਰੇ ਜ਼ਰੂਰ ਜ਼ਰੂਰ ਪਹੁੰਚੋ ਇੱਥੇ ਵੱਧ ਤੋਂ ਵੱਧ।
ਐਲ ਤੇ
ਮਿਰਜ਼ਾਪੁਰ ਵਾਲੇ ਜਿੰਨੇ ਵੀ ਨੇ ਸਾਰੇ ਪਹੁੰਚੀ ਜਾਓ ਇੱਥੇ ਕਿਉਂਕਿ ਮੈਂ ਤਾਂ ਉਰੀ ਠਹਿਰਦਾ ਜਦੋਂ ਵੀ ਠਹਿਰਦਾ।
ਨਾਲੇ ਐਲ ਤੇ ਜੱਟ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂ elltyjatt ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ।
ਹਾਂ ਸ਼ੇਅਰ ਕਰੋ ਲਾਈਕ ਕਰੋ।
ਹਾਂ ਸ਼ੇਅਰ ਕਰੋ।
ਠੀਕ।
ਓਕੇ ਓਕੇ ਬਾਈ।